ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ETT 2364 ਤੇ ETT 5994 ਦੇ ਚੁਣੇ ਹੋਏ 3381 ਉਮੀਦਵਾਰਾਂ ਦੇ ਸਟੇਸ਼ਨ ਅਲਾਟਮੈਂਟ ਤਿਆਰ ਕਰਨ ਸੰਬੰਧੀ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਐਲੀਮੈਂਟਰੀ ਸਿੱਖਿਆ ਨੂੰ ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਐਲੀਮੈਂਟਰੀ ਸਿੱਖਿਆ ਦੁਆਰਾ ਜਾਰੀ ਕੀਤੇ ਗਏ ਇੱਕ ਲੇਟੈਸਟ ਪੱਤਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ETT 2364 ਤੇ ETT 5994 ਭਰਤੀ ਲਈ 3 ਦਿਨਾਂ ਵਿੱਚ ਤਿੰਨ ਵੱਖ-ਵੱਖ ਪੱਤਰ ਲਿਖ ਕੇ DO elementary ਸਿੱਖਿਆ ਨੂੰ ਮੋਹਾਲੀ DPI elementary ਸਿੱਖਿਆ ਦੇ ਦਫ਼ਤਰ ਵਿੱਚ ਸਟੇਸ਼ਨ ਅਲਾਟ ਕਰਕੇ ਤੇ ਅਪਾਇੰਟਮੈਂਟ ਲੈਟਰ ਤਿਆਰ ਕਰਨ ਲਈ ਬੁਲਾਇਆ ਗਿਆ ਹੈ। ਪਹਿਲਾਂ ਮਿਤੀ 13/3/2025 ਨੂੰ, ਫਿਰ 14/3/2025 ਨੂੰ ਤੇ ਲੇਟੈਸਟ 15/3/2025 ਨੂੰ ਪੱਤਰ ਲਿਖਿਆ ਗਿਆ ਹੈ। ਮਿਤੀ 14/3/2025 ਦੇ ਪੱਤਰ ਵਿੱਚ ਜ਼ਿਲ੍ਹਾ ਸਿੱਖਿਆ ਅਫਸਰਾਂ ਐਲੀਮੈਂਟਰੀ ਸਿੱਖਿਆ ਨੂੰ ਮਿਤੀ 15/3/2025 ਨੂੰ ਮੋਹਾਲੀ ਦਫ਼ਤਰ ਨਾ ਆਉਣ ਲਈ ਲਿਖਿਆ ਗਿਆ ਸੀ, ਪਰੰਤੂ ਲੇਟੈਸਟ ਲੈਟਰ ਵਿੱਚ ਕੀ ਲਿਖਿਆ ਗਿਆ ਹੈ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਇਸ ਵਿੱਚ ਲਿਖਿਆ ਗਿਆ ਹੈ, ਸੇਵਾ ਵਿਖੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਪੰਜਾਬ, ਮੀਮੋ ਨੰਬਰ ਸੋ ਐਂਡ ਸੋ, ਮਿਤੀ SAS ਨਗਰ 15/3/2025। ਵਿਸ਼ਾ: ETT cadre ਦੀਆਂ 2364 ਤੇ 5994 ਭਰਤੀਆਂ ਦੇ ਨਿਯੁਕਤੀ ਪੱਤਰ ਤਿਆਰ ਕਰਨ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਹੈ ਕਿ ETT cadre ਦੇ ਨਿਯੁਕਤੀ ਅਧਿਕਾਰੀ ਹੋ, ਇਸ ਲਈ ਸੰਬੰਧਿਤ ਯੋਗ ਉਮੀਦਵਾਰਾਂ ਨੂੰ ਦਿੱਤੇ ਜਾਣ ਵਾਲੇ ਨਿਯੁਕਤੀ ਪੱਤਰ ਆਪ ਜੀ ਦੇ ਹਸਤਾਖਰਾਂ ਹੇਠ ਜਾਰੀ ਕੀਤੇ ਜਾਣੇ ਹਨ। ਇਸ ਲਈ ਆਪ ਨਿੱਜੀ ਪੱਧਰ ਤੇ ਆਪਣੇ ਦਫ਼ਤਰ ਦੇ ਡੀਲਿੰਗ ਹੈੱਡ ਸਮੇਤ ਮਿਤੀ 16/3/2025 ਨੂੰ 9 ਵਜੇ ਇਸ ਦਫ਼ਤਰ ਵਿੱਚ 6ਵੀਂ ਮੰਜ਼ਿਲ ਤੇ ਕਾਨਫਰੰਸ ਹਾਲ ਵਿੱਚ ਪਹੁੰਚਣਾ ਯਕੀਨੀ ਬਣਾਇਆ ਜਾਵੇ। ਇਸ ਦੇ ਨਾਲ ਹੀ ਲੈਪਟਾਪ ਤੇ ਜ਼ਰੂਰੀ ਸਟੇਸ਼ਨਰੀ ਦਾ ਸਮਾਨ, ਜਿਵੇਂ ਕਿ ਲੀਗਲ ਸਾਈਜ਼ ਪੇਪਰਾਂ ਦੇ ਦੋ ਰਿਮ, ਸਟੈਪਲਰ ਤੇ ਸਟੈਪਲਰ ਪਿੰਨਾਂ, ਡੈਂਪਰ ਅਤੇ ਭਰਤੀ ਸੰਬੰਧੀ ਡਿਸਪੈਚ ਰਜਿਸਟਰ ਆਦਿ ਵੀ ਲਿਆਂਦਾ ਜਾਵੇ। ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਕਿਸੇ ਵੀ ਦੇਰੀ, ਅਣਗਹਿਲੀ ਦੀ ਜ਼ਿੰਮੇਵਾਰੀ ਆਪ ਜੀ ਦੀ ਨਿੱਜੀ ਹੋਵੇਗੀ। ਔਰ ਦਸਤਖਤ ਕੀਤੇ ਹਨ ਸਹਾਇਕ ਡਾਇਰੈਕਟਰ ਅਮਲਾ 2 ਵੱਲੋਂ। ਇਸ ਨਵੇਂ ਲੇਟੈਸਟ ਪੱਤਰ ਤੋਂ ਹੁਣ ਸਪਸ਼ਟ ਇਹ ਗੱਲ ਦਿਖਾਈ ਦੇ ਰਹੀ ਹੈ ਕਿ ਹੋ ਸਕਦਾ ਹੈ ਹੁਣ ਚੁਣੇ ਹੋਏ ਕੈਂਡੀਡੇਟਸ ਦੀ ਜੋ ਅਪਾਇੰਟਮੈਂਟ ਲੈਟਰ ਵੰਡ ਸਮਾਰੋਹ ਹੈ, ਇਹ ਵਿਧਾਨ ਸਭਾ ਸੈਸ਼ਨ ਜੋ ਕਿ 21 ਮਾਰਚ ਨੂੰ ਸ਼ੁਰੂ ਹੋਣਾ ਹੈ, ਉਸ ਤੋਂ ਪਹਿਲਾਂ ਹੀ ਇਹ ਸਮਾਰੋਹ ਕਰਾ ਕੇ ਤੇ ਨਿਯੁਕਤੀ ਪੱਤਰ ਵੰਡ ਦਿੱਤੇ ਜਾਣ ਤੇ ਜੁਆਇਨਿੰਗ ਵੀ ਹੋ ਸਕਦਾ ਹੈ ਕਿ ਜਲਦੀ ਹੀ ਕਰਵਾ ਦਿੱਤੀ ਜਾਵੇ। ਇਸ ਤਰ੍ਹਾਂ ਦੀਆਂ ਕਨਸੋਆਂ ਮਿਲ ਰਹੀਆਂ ਹਨ ਕਿ ਜੁਆਇਨਿੰਗ ਆਉਣ ਵਾਲੇ 7-8 ਦਿਨਾਂ ਵਿੱਚ ਕਰਵਾ ਦਿੱਤੇ ਜਾਣ ਦੀ ਸੰਭਾਵਨਾ ਬਣ ਰਹੀ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਚੁਣੇ ਹੋਏ 3381 ਉਮੀਦਵਾਰ, ਜੋ ਕਿ ਦੋਹਾਂ ਹੀ ਭਰਤੀਆਂ ਯਾਨੀ ETT 2364 ਤੇ ETT 5994 ਦੇ ਉਮੀਦਵਾਰਾਂ ਲਈ ਇਹ ਇੱਕ ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਹੋਏਗੀ ਤੇ ਉਹਨਾਂ ਵਾਸਤੇ ਵਿਨ ਵਿਨ ਸਿਚੁਏਸ਼ਨ ਹੋਵੇਗੀ। ਇਸ ਦੇ ਨਾਲ ਹੀ 3-4 ਹਜ਼ਾਰ ਬੈਕਲੌਗ ਦੇ ਜੋ ਉਮੀਦਵਾਰ ਹਨ ਤੇ ਵੇਟ ਕਰ ਰਹੇ ਹਨ, ਉਹਨਾਂ ਵਾਸਤੇ ਵੀ ਰਸਤਾ ਖੁੱਲ੍ਹੇਗਾ ਤੇ ਉਹ ਵੀ ਉਮੀਦ ਕਰ ਸਕਣਗੇ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਨੌਕਰੀ ਮਿਲ ਸਕਦੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।